Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਾਂਗੀ, ਜੋ ਕਿ ਅੱਜ ਕੱਲ੍ਹ ਦੁਨਿਆਵੀ ਕਥਾਵਾਂ, ਘਟਨਾਵਾਂ ਜੋ ਕਿ ਬੀਤ ਰਹੀਆਂ ਹਨ, ਉਹਨਾਂ ਦੇ ਵਿੱਚੋਂ ਹੀ ਇੱਕ ਹੈ। ਇਹ ਸਾਡੀ ਅੱਖੀਂ ਦੇਖੀ ਹੈ। ਇਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜੇ ਆਪਾਂ ਆਪਣੇ ਪਰਿਵਾਰ ਵਿੱਚ ਖੁਸ਼ ਹਾਂ ਨਾ, ਤਾਂ ਸਮਝ ਲਿਆ ਕਰੋ ਕਿ ਉਹ ਪਰਿਵਾਰ ਬਹੁਤ ਖੁਸ਼ਹਾਲ ਹੈ। ਪਰ ਜੇ ਕਦੇ ਉਸੇ ਖੁਸ਼ੀ ਪਰਿਵਾਰ ਦੇ ਵਿੱਚੋਂ ਕੋਈ ਵੀ ਇੱਕ ਵੀ ਬੰਦਾ ਘੱਟ ਜਾਵੇ ਜਾਂ ਮਰ ਜਾਵੇ, ਉਹਦਾ ਦੁੱਖ ਉਹਦੇ ਪੂਰੇ ਪਰਿਵਾਰ ਨੂੰ ਇਹ ਘਾਟਾ ਝੱਲਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਜਿਹੜਾ ਤਾਂ ਚਲਾ ਗਿਆ, ਉਹ ਤਾਂ ਖੁਸ਼ ਹੈ, ਉਹਦਾ ਅੱਗਿਓਂ ਪਤਾ ਨਹੀਂ ਕੀ ਹੋਇਆ, ਕੀ ਬਣਿਆ, ਇਹ ਸਾਨੂੰ ਨਹੀਂ ਪਤਾ। ਪਰ ਜਿਹੜੇ ਪਿੱਛੇ ਰਹਿੰਦੇ ਨੇ, ਉਹ ਤੜਫਦੇ ਛੱਡ ਜਾਂਦਾ ਹੈ ਆਪਣੇ ਪਿੱਛੋਂ ਵੀ ਆਪਣੇ ਬੱਚੇ, ਆਪਣੀ ਪਤਨੀ, ਆਪਣੇ ਘਰ ਦੇ ਮਾਂ ਬਾਪ, ਉਹਨਾਂ ਦਾ ਕੀ ਬਣਦਾ ਹੈ, ਇਹ ਇਸ ਕਥਾ ਵਿੱਚ ਤੁਹਾਨੂੰ ਪੂਰਾ ਸਾਂਝ ਅਤੇ ਵਿਸਤਾਰ ਨਾਲ ਦੱਸਦੇ ਹਾਂ। ਇੱਕ ਪਿੰਡ ਵਿੱਚ ਨਾ, ਇਹ ਘਰ ਦੀ ਕਹਾਣੀ ਹੈ ਕਿ ਇੱਕ ਪਿੰਡ ਵਿੱਚ ਸਾਰੇ ਜੁਆਇੰਟ ਫੈਮਿਲੀ ਰਹਿੰਦੀ ਸੀ। ਉਹਨਾਂ ਦਾ ਸਭ ਤੋਂ ਵੱਡਾ ਮੁੰਡਾ ਬਹੁਤ ਦਾਰੂ ਪੀਂਦਾ, ਬਹੁਤ ਹੀ ਦਾਰੂ ਪੀਂਦਾ। ਘਰ ਦੇ ਬਹੁਤ ਸਮਝਾਉਂਦੇ ਵੀ ਭਾਈ ਦਾਰੂ ਨਾ ਪੀਆ ਕਰ, ਨਾ ਪੀਆ ਕਰ, ਪਰ ਜਿਹਦੇ ਦਿਮਾਗ 'ਤੇ ਸ਼ਰਾਬ ਦਾ ਨਸ਼ਾ ਚੜ੍ਹਿਆ ਹੋਵੇ, ਇਹ ਨਸ਼ਾ ਉਹਨੂੰ ਲੈ ਕੇ ਹੀ ਡੁੱਬਦਾ ਹੈ। ਅਤੇ ਘਰਦਿਆਂ ਨੇ ਬਹੁਤ ਹੀ ਸਮਝਾਇਆ ਵੀ ਭਾਈ ਦਾਰੂ ਨਾ ਪੀਆ ਕਰ, ਪਰ ਕਹਿੰਦੇ ਉਹ ਕਹਿਣਾ ਨਹੀਂ ਸੀ ਮੰਨਦਾ, ਕਹਿਣਾ ਨਹੀਂ ਮੰਨਣਾ, ਬਸ ਹਾਸੇ 'ਚ ਗੱਲ ਐਵੇਂ ਹੀ ਟਾਲ ਦੇਣੀ। ਘਰ ਬਾਰ, ਸ਼ਾਨ ਸ਼ੌਕਤ, ਗੱਡੀਆਂ ਚੱਲਦੀਆਂ, ਪੈਸਾ ਧਨ ਦੌਲਤ ਦੀ ਕੋਈ ਕਮੀ ਨਹੀਂ ਸੀਗੀ। ਅਤੇ ਪਰ ਉਸ ਬੰਦੇ ਨੇ ਉਸ ਮੰਨਦਾ ਨਹੀਂ ਸੀਗਾ ਵੀ ਘਰ ਦੀ ਵੀ ਦਾਰੂ ਛੱਡੀਏ। ਇੱਕ ਦਿਨ ਉਸ ਦੀ ਧੀ ਨੇ ਬੜੇ ਹੀ ਪਿਆਰ ਨਾਲ ਉਸ ਨੂੰ ਕਿਹਾ ਕਿ ਪਾਪਾ, ਤੁਸੀਂ ਇਹ ਦਾਰੂ ਛੱਡ ਦਿਓ, ਇਹ ਚੰਗੀ ਚੀਜ਼ ਨਹੀਂ ਹੈ। ਅਤੇ ਉਸ ਆਦਮੀ ਨੂੰ ਬੜੇ ਹੀ ਪਿਆਰ ਨਾਲ ਗਲਾਸ ਖੋਹ ਕੇ ਉਸ ਧੀ ਨੇ ਕਿਹਾ ਕਿ ਪਾਪਾ, ਤੁਸੀਂ ਦਾਰੂ ਨਾ ਪੀਓ। ਉਸ ਧੀ ਦੇ ਜੋ ਹੰਝੂ ਸੀ, ਜੋ ਉਸ ਘਰ ਵਾਲਿਆਂ ਦੇ ਹੰਝੂ ਸੀ, ਦੇਖ ਰਹੇ ਸੀ ਕਿ ਬਹੁਤ ਹੀ ਦੁਖੀ ਹਿਰਦੇ ਨਾਲ ਇੱਕ ਧੀ ਆਪਣੇ ਪਿਓ ਨੂੰ ਸਮਝਾ ਰਹੀ ਹੈ। ਸਾਰੇ ਮੱਲੋ ਮੱਲੀ ਦੇਖ ਤਾਂ ਰਹੇ ਸੀ, ਪਰ ਬੋਲ ਕੁਝ ਨਹੀਂ ਰਹੇ ਸੀ। ਬਸ ਉਹ ਇਹ ਚਾਹੁੰਦੇ ਸੀ ਕਿ ਉਹਦੇ ਦਿਲ 'ਤੇ ਆਹ ਗੱਲ ਲੱਗੇ ਕਿ ਹਾਂ, ਉਸਦੀ ਧੀ ਉਹ ਤੋਂ ਦਾਰੂ ਛੁਡਾਉਣਾ ਚਾਹੁੰਦੀ ਹੈ। ਪਰ ਜਦੋਂ ਦਿਮਾਗ 'ਤੇ ਸ਼ਰਾਬ ਹਾਵੀ ਹੋ ਜੇ ਨਾ, ਫਿਰ ਉਹਨੂੰ ਛੁਡਾਉਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਇਹਦੇ ਲਈ ਸਾਨੂੰ ਬਹੁਤ ਕਦਮ ਚੁੱਕਣੇ ਪੈਂਦੇ ਨੇ, ਬਹੁਤ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ ਨੇ। ਪਰਮਾਤਮਾ ਨਾ ਕਰੇ ਕਿ ਕਿਸੇ ਦਾ ਭਰਾ ਜਾਂ ਕਿਸੇ ਦਾ ਪਿਓ ਦਾਰੂ ਪੀ ਕੇ ਮਰੇ। ਬਹੁਤ ਹੀ ਦੁੱਖ ਹੋ ਜਾਂਦਾ ਹੈ ਕਿ ਹਾਂ, ਉਹਨੇ ਆਪਣੀ ਜ਼ਿੰਦਗੀ ਤਾਂ ਕੱਢ ਲਈ, ਬਾਅਦ ਵਿੱਚ ਆਪਣੇ ਪਰਿਵਾਰ ਨੂੰ ਸਿਰਫ ਰੁਲਣ ਵਾਸਤੇ ਛੱਡ ਦਿੰਦੇ ਹਨ। ਚਾਹੇ ਜਿੰਨਾ ਮਰਜ਼ੀ ਪੈਸਾ ਧਨ ਦੌਲਤ ਹੋਵੇ, ਬਾਪ ਕਦੇ ਵੀ ਖਰੀਦਿਆ ਨਹੀਂ ਜਾ ਸਕਦਾ। ਪਤਨੀ ਆਪਣਾ ਪਤੀ ਕਦੇ ਵੀ ਮੁੱਲ ਨਹੀਂ ਖਰੀਦ ਸਕਦੀ। ਹੋਰ ਬਥੇਰੇ ਰਿਸ਼ਤੇਦਾਰ ਬਣ ਜਾਂਦੇ ਨੇ ਰਿਸ਼ਤੇ ਨਾਤੇ, ਪਰ ਜੋ ਆਪਣਾ ਪਿਓ ਹੁੰਦਾ ਹੈ ਨਾ, ਉਹ ਮੁੱਲ ਨਹੀਂ ਮਿਲਦਾ ਹੈ। ਇਹ ਦੁਨੀਆ ਦਾ ਦਸਤੂਰ ਹੈ ਕਿ ਜੇ ਕਿਸੇ ਭੈਣ ਦਾ ਭਰਾ ਮਰ ਗਿਆ ਹੈ। ਉਹ ਆਪਣੇ ਭਰਾ ਨੂੰ ਮੁੱਲ ਨਹੀਂ ਖਰੀਦ ਸਕਦੀ, ਕਿਸੇ ਦੂਸਰੇ ਨੂੰ ਆਪਣਾ ਭਰਾ ਜ਼ਰੂਰ ਮੰਨੇਗੀ, ਪਰ ਜੋ ਉਹਦੇ ਨਾਲ ਉਹਦਾ ਰਿਸ਼ਤਾ ਸੀ, ਉਹ ਦੂਸਰੇ ਨਾਲ ਨਹੀਂ ਬਣ ਸਕਦਾ। ਇਸੇ ਤਰ੍ਹਾਂ ਜੇ ਇੱਕ ਬਾਪ ਬੇਟੀ ਦਾ ਰਿਸ਼ਤਾ ਹੈ ਨਾ, ਉਹ ਵੀ ਉਵੇਂ ਨਹੀਂ ਬਣ ਸਕਦਾ ਅਤੇ ਇੱਕ ਭੈਣ ਦਾ ਭਰਾ ਦੇ ਨਾਲ ਵੀ ਰਿਸ਼ਤਾ ਨਹੀਂ ਬਣ ਸਕਦਾ। ਅਤੇ ਉਸ ਪਿਤਾ ਨੇ ਗੌਰ ਨਾ ਕਰਨੀ, ਬਸ ਐਵੇਂ ਹੀ ਟਰਕਾ ਦੇਣੀ ਗੱਲ ਨੂੰ। ਇੱਕ ਦਿਨ ਉਸ ਧੀ ਨੂੰ ਬਹੁਤ ਹੀ ਗੁੱਸਾ ਆਇਆ, ਬਹੁਤ ਹੀ ਗੁੱਸੇ ਨਾਲ ਉਹਨੇ ਕਿਹਾ ਕਿ ਤੁਸੀਂ ਜਾਂ ਤਾਂ ਫੈਮਿਲੀ 'ਚੋਂ, ਪਰਿਵਾਰ 'ਚੋਂ ਮੈਂਬਰ ਚੁਣ ਲਓ ਵੀ ਤੁਸੀਂ ਸਾਡੇ ਨਾਲ ਰਹਿਣਾ ਹੈ ਜਾਂ ਇਸ ਦਾਰੂ ਨਾਲ। ਫਿਰ ਵੀ ਉਸ ਪਿਤਾ 'ਤੇ ਕੋਈ ਅਸਰ ਨਾ ਹੋਇਆ ਵੀ ਮੇਰੀ ਛੋਟੀ ਜਿਹੀ ਧੀ ਨੇ ਮੈਨੂੰ ਇਹ ਸ਼ਬਦ ਸੁਣਾਏ ਨੇ ਵੀ ਤੁਸੀਂ ਜਾਂ ਤਾਂ ਦਾਰੂ ਚੁਣ ਲਓ ਜਾਂ ਤੁਸੀਂ ਸਾਨੂੰ ਪਰਿਵਾਰ ਨੂੰ ਚੁਣ ਲਓ। ਅਤੇ ਫਿਰ ਅਚਾਨਕ ਹੀ ਨਾ ਉਹ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਅਤੇ ਬਹੁਤ ਹੀ ਜ਼ਿਆਦਾ ਬਿਮਾਰ ਹੋਣ ਕਰਕੇ ਡਾਕਟਰ ਨੇ ਕਿਹਾ ਵੀ ਹੁਣ ਜੇ ਇਹਨਾਂ ਨੇ ਦਾਰੂ ਪੀਤੀ ਤਾਂ ਇਹਨਾਂ ਦਾ ਅੰਤਲਾ ਸਮਾਂ ਵੀ ਇਹ ਖਤਮ ਹੋ ਜਾਣਗੇ, ਇਹਨਾਂ ਦੀ ਕਿਸੇ ਨਾ ਕਿਸੇ ਤਰ੍ਹਾਂ ਦਾਰੂ ਛੁਡਾਓ। ਬਹੁਤ ਬਿਮਾਰ ਹੋ ਗਏ, ਹੁਣ ਤੁਰਨਾ ਫਿਰਨੋਂ ਵੀ ਗਏ, ਵੀ ਉੱਠਿਆ ਵੀ ਨਹੀਂ ਸੀ ਜਾਂਦਾ। ਫਿਰ ਵੀ ਉਸ ਧੀ ਦੀ ਇਹੀ ਸੀ ਕਿ ਮੇਰਾ ਪਿਤਾ ਸ਼ਰਾਬ ਛੱਡ ਦੇ। ਉਸਨੇ ਕਿਹਾ ਕਿ ਪਾਪਾ, ਤੁਸੀਂ ਦਾਰੂ ਛੱਡ ਦਿਓ, ਮੈਂ ਨਹੀਂ ਚਾਹੁੰਦੀ ਕਿ ਕੱਲ੍ਹ ਨੂੰ ਕੋਈ ਕਹੇ ਇਹਨਾਂ ਦਾ ਪਿਓ ਸ਼ਰਾਬ ਪੀ ਕੇ ਮਰ ਗਿਆ ਹੈ, ਜਾਂ ਕੱਲ੍ਹ ਨੂੰ ਕੋਈ ਐਵੇਂ ਕਹੇ ਕਿ ਇਹ ਅਨਾਥ ਹਨ। ਵੀ ਪਿਤਾ ਜੀ, ਮੈਂ ਚਾਹੁੰਦੀ ਹਾਂ ਕਿ ਅਸੀਂ ਸਾਰਾ ਜੀਵਨ ਹੀ ਇਕੱਠੇ ਸਾਰੇ ਮਿਲ ਜੁਲ ਕੇ ਬਿਤਾਈਏ। ਕਹਿੰਦੇ ਉਸ ਧੀ ਦੀ ਸ਼ਬਦਾਂ ਵਿੱਚ ਇਹੋ ਜਿਹੀ ਮਿਠਾਸ ਦਾ, ਉਹਦੇ ਦਿਲ ਨੂੰ ਇਹੋ ਜਿਹੀ ਗੱਲ ਲੱਗੀ ਨਾ ਕਿ ਉਸ ਬੰਦੇ ਨੇ ਨਿਸ਼ਚੇ ਕਰ ਲਿਆ ਕਿ ਅੱਜ ਤੋਂ ਬਾਅਦ ਮੈਂ ਦਾਰੂ ਨਹੀਂ ਪੀਵਾਂਗਾ, ਦਾਰੂ ਨਹੀਂ ਪੀਵਾਂਗਾ। ਇਹ ਉਸ ਪਰਿਵਾਰ ਲਈ ਬਹੁਤ ਵੱਡੀ ਗੱਲ ਸੀ ਕਿ ਉਹਨਾਂ ਦੇ ਪੁੱਤਰ ਨੇ ਦਾਰੂ ਛੱਡ ਦਿੱਤੀ ਹੈ, ਪਰ ਸਰੀਰਕ ਤੌਰ 'ਤੇ ਬਿਮਾਰ ਹੋਣ ਕਰਕੇ ਉਹਨਾਂ ਨੂੰ ਕੁਝ ਸਮੇਂ ਹੋਸਪਿਟਲ ਵਿੱਚ ਹੀ ਰਹਿਣਾ ਪਵੇਗਾ। ਪਰ ਘਰ ਦੇ ਤਾਂ ਇਹ ਸੀ ਚਾਹੁੰਦੇ ਕਿ ਉਹ ਦਾਰੂ ਛੱਡ ਦੇ। ਚਲੋ, ਪਰਮਾਤਮਾ ਨੇ ਉਹਨਾਂ ਦੀ ਕਿਸੇ ਨਾ ਕਿਸੇ ਤਰ੍ਹਾਂ ਸੁਣੀ। ਦੇਖੋ, ਕਹਿੰਦੇ ਜੈਸਾ ਕਰੋਗੇ ਵੈਸਾ ਭਰੋਗੇ। ਜੇ ਚੰਗਾ ਸੋਚਾਂਗੇ ਚੰਗਾ ਹੋਵੇਗਾ, ਜੇ ਬੁਰਾ ਸੋਚਾਂਗੇ ਬੁਰਾ ਹੋਵੇਗਾ। ਇਸ ਕਰਕੇ ਕਦੇ ਵੀ ਬੁਰੇ ਭੈੜੇ ਖਿਆਲ ਮਨ ਵਿੱਚ ਨਹੀਂ ਲਿਆਉਣੇ ਚਾਹੀਦੇ। ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਸੱਚੇ ਪਿਤਾ, ਸਾਡੀ ਜ਼ਿੰਦਗੀ ਨੂੰ ਸੁਖਾਲੀ ਬਣਾਇਆ ਹੈ। ਅਸੀਂ ਸਵੇਰੇ ਉੱਠੇ ਹਾਂ, ਨਿਤਨੇਮ ਕੀਤਾ ਹੈ, ਸ਼ਾਮ ਨੂੰ ਪੈਣ ਲੱਗੇ ਰਹਿਰਾਸ ਸਾਹਿਬ ਦਾ ਪਾਠ ਕੀਤਾ ਹੈ। ਸੱਚੇ ਪਾਤਸ਼ਾਹ, ਵੀ ਤੁਸੀਂ ਸਾਡੀ ਜ਼ਿੰਦਗੀ 'ਚ ਖੁਸ਼ਹਾਲੀ ਲਿਆਈ ਹੈ, ਇਹ ਖੁਸ਼ਹਾਲੀ ਬਰਕਰਾਰ ਹੀ ਰੱਖਣਾ। ਇਸ ਕਰਕੇ ਪਰਮਾਤਮਾ ਦੀ ਬੰਦਗੀ ਵੀ ਬਹੁਤ ਜ਼ਰੂਰੀ ਹੈ। ਅਤੇ ਇਹ ਕਥਾ ਵਿੱਚੋਂ ਸਾਨੂੰ ਇਹੀ ਸਬਕ ਮਿਲਦਾ ਹੈ ਕਿ ਜੇ ਅਸੀਂ ਸ਼ਰਾਬ ਪੀਂਦੇ ਹਾਂ, ਸਾਡਾ ਜ਼ਿੰਦਗੀ, ਸਾਡਾ ਫਿਊਚਰ, ਸਾਰਾ ਬੱਚਿਆਂ ਦਾ ਫਿਊਚਰ ਵੀ ਖਰਾਬ ਹੋ ਜਾਂਦਾ ਹੈ। ਇਸ ਕਰਕੇ ਮੇਰੀ ਹਰੇਕ ਭੈਣ ਭਰਾ ਦੇ ਅੱਗੇ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਅਤੇ ਆਪਣੇ ਮਾਂ ਪਿਓ ਸਾਰਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ ਅਤੇ ਗੁਰਸਿੱਖ ਬਣ ਕੇ ਰਹਿਣਾ ਚਾਹੀਦਾ ਹੈ। ਪਰਮਾਤਮਾ ਦੀ ਬੰਦਗੀ ਕਰੋ, ਇਸੇ ਬੰਦਗੀ ਨੇ ਤੁਹਾਡਾ ਪਾਰ ਉਤਾਰਾ ਕਰਨਾ ਹੈ। ਹੋਰ ਇੱਥੋਂ ਕੁਝ ਵੀ ਨਹੀਂ ਲੈ ਕੇ ਜਾਣਾ। ਜੇ ਲੈ ਕੇ ਜਾਣਾ ਹੈ ਤਾਂ ਪਰਮਾਤਮਾ ਦਾ ਨਾਮ ਹੀ ਲੈ ਕੇ ਜਾਣਾ ਹੈ। ਜੇ ਸਾਡੇ ਨਾਲ ਕੁਝ ਜਾਣਾ ਹੈ ਨਾ, ਤਾਂ ਸਿਰਫ ਉਸ ਰੱਬ ਦਾ, ਉਸ ਰੱਬ ਦੀ ਕੀਤੀ ਬੰਦਗੀ, ਪਰਮਾਤਮਾ ਦਾ ਨਾਮ ਹੀ ਲੈ ਕੇ ਜਾਣਾ ਹੈ। ਇਸ ਕਰਕੇ ਸ਼ਰਾਬ ਨੂੰ ਛੱਡੋ ਅਤੇ ਪਰਮਾਤਮਾ ਦਾ ਨਾਮ ਲਵੋ। ਆਪਣੇ ਬੱਚਿਆਂ ਵਿੱਚ ਬਿਲਕੁਲ ਖੁਸ਼ ਰਵੋ, ਕਿਉਂਕਿ ਇਹ ਜ਼ਿੰਦਗੀ ਬਾਰ-ਬਾਰ ਨਹੀਂ ਮਿਲਣੀ। ਇਹ ਜ਼ਿੰਦਗੀ ਕਿਸੇ ਦੀ ਮੁਹਤਾਜ ਨਹੀਂ ਹੈ ਅਤੇ ਬਾਰ-ਬਾਰ ਸਿਰਫ ਸਾਨੂੰ ਡੰਗਰਾਂ ਦੀ ਜਿਊਣ ਹੀ ਮਿਲਣੀ ਹੈ, ਕਿਉਂਕਿ ਅੱਜ ਕੱਲ੍ਹ ਪਾਪ, ਈਰਖਾ, ਜਲਨ, ਕ੍ਰੋਧ, ਇਹ ਭਾਵਨਾ ਬਹੁਤ ਹੀ ਜ਼ਿਆਦਾ ਵੱਧ ਗਈਆਂ ਨੇ। Waheguru ਜੀ ਦਾ ਖਾਲਸਾ, Waheguru ਜੀ ਦੀ ਫਤਿਹ।